PunjabiLinesTV ਦੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਅਮਿਤ ਕੁਮਾਰ। Ajj Ki Hoea programme ਦੇ ਵਿੱਚ ਨਿਗਾਹ ਮਾਰਦੇ ਹਾਂ ਵੱਡੀਆਂ ਖਬਰਾਂ ਦੇ ਵੱਲ। ਸਭ ਤੋਂ ਪਹਿਲਾਂ ਗੱਲ ਟਰਾਂਸਪੋਰਟਰਾਂ ਦੀ ਤੇ ਟਰੱਕ ਡਰਾਈਵਰਾਂ ਦੇ ਹੜਤਾਲ ਦੀ ਗੱਲ ਕਰ ਲੈਂਦੇ ਹਾਂ। ਇਹਨਾਂ ਦੀ ਹੜਤਾਲ ਦੇ ਨਾਲ ਬੁਰਾ ਹਾਲ ਦੇਖਣ ਨੂੰ ਮਿਲ ਰਿਹਾ ਹੈ ਪੰਜਾਬ ਦੇ ਹਰ ਸ਼ਹਿਰ ਦੇ ਵਿੱਚ। ਇਸ ਨਾਲ ਦੇਸ਼ ਦੇ ਬਾਕੀ ਹੋਰ ਅੱਠ ਸੂਬਿਆਂ ਦੇ ਵਿੱਚ ਵੀ ਬੁਰਾ ਹਾਲ ਹੈ। ਪੈਟਰੋਲ ਪੰਪਾਂ ਤੇ ਇਸ ਤਰ੍ਹਾਂ ਦੇ ਮੰਜ਼ਰ ਬਣੇ ਹੋਏ ਨੇ ਕਿ ਪੈਟਰੋਲ ਤੇ ਡੀਜ਼ਲ ਹੁਣ ਕਦੇ ਵੀ ਨਹੀਂ ਆਏਗਾ। ਲੋਕ ਲਗਾਤਾਰ ਲੰਬੀਆਂ ਲੰਬੀਆਂ ਲਾਈਨਾਂ ਦੇ ਵਿੱਚ ਮੌਜੂਦ ਨੇ ਕਿ ਉਹਨਾਂ ਦੀ ਵਾਰੀ ਆ ਜਾਵੇ ਤੇ ਉਹ ਤੇਲ ਆਪਣੀਆਂ ਗੱਡੀਆਂ ਦੇ ਵਿੱਚ ਪਵਾ ਲੈਣ। ਬੁਰੇ ਅਸਰ ਦਿਖਾਈ ਦੇ ਰਹੇ ਨੇ। ਪੰਜਾਬ ਭਰ ਦੇ ਵਿੱਚ ਛੱਤੀ ਸੌ ਦੇ ਕਰੀਬ ਪੈਟਰੋਲ ਪੰਪ ਹੈਗੇ ਨੇ ਤੇ ਜੇਕਰ ਅੱਜ ਵੀ ਪੈਟਰੋਲ ਪੰਪਾਂ ਤੱਕ ਤੇਲ ਦੀ ਸਪਲਾਈ ਨਹੀਂ ਹੋਈ ਤਾਂ ਪੰਤਾਲੀ ਫੀਸਦ ਪੰਜਾਬ ਦੇ ਜਿਹੜੇ ਪੈਟਰੋਲ ਪੰਪ ਨੇ ਉਹ ਡਰਾਈ ਹੋ ਜਾਣਗੇ। ਕੇਂਦਰ ਸਰਕਾਰ ਦੇ ਵੱਲੋਂ ਨਵੇਂ ਕਾਨੂੰਨ ਦੇ ਵਿੱਚ ਸੋਧ ਕੀਤੀ ਗਈ ਸੀ ਹਿੱਟ ਐਂਡ ਰਨ ਮਾਮਲੇ ਦੇ ਵਿੱਚ ਕਿ ਸੱਤ ਲੱਖ ਦਾ ਜੁਰਮਾਨਾ ਤੇ ਦਸ ਸਾਲ ਦੀ ਸਜ਼ਾ, ਜਿਸ ਤੋਂ ਬਾਅਦ ਡਰਾਈਵਰਾਂ ਦੇ ਵਿੱਚ ਗੁੱਸਾ ਹੈ ਤੇ ਉਹ ਸੜਕਾਂ ਤੇ ਨੇ। ਚੱਕਾ ਜਾਮ ਉਹਨਾਂ ਦੇ ਵੱਲੋਂ ਕਰ ਦਿੱਤਾ ਗਿਆ, ਆਪਣੀਆਂ ਸੇਵਾਵਾਂ ਦੇਣ ਤੋਂ ਉਹਨਾਂ ਨੇ ਮਨਾਹੀ ਕਰ ਦਿੱਤੀ ਹੈ। ਇਹ ਸਿੱਧਾ ਅਸਰ ਪੈਟਰੋਲ ਪੰਪਾਂ ਤੱਕ ਹੀ ਸੀਮਿਤ ਨਹੀਂ ਹੈ, ਇਹ ਕੜੀ ਹਰੇਕ ਚੀਜ਼ ਦੇ ਨਾਲ ਜੁੜੀ ਹੋਈ ਹੈ। ਫਲਾਂ ਦੀ ਸਪਲਾਈ ਹੁੰਦੀ ਹੈ, ਸਬਜ਼ੀਆਂ ਦੀ ਸਪਲਾਈ ਹੁੰਦੀ ਹੈ, ਉਹ ਸਪਲਾਈ ਹੁਣ ਠੱਪ ਹੋ ਗਈ ਹੈ। ਉਹਦੇ ਦਿਨਾਂ ਦੇ ਵਿੱਚ ਸਬਜ਼ੀਆਂ ਦੀਆਂ ਜਿਹੜੀਆਂ ਕੀਮਤਾਂ ਨੇ ਉਹ ਬਹੁਤ ਵੱਧ ਜਾਣਗੀਆਂ ਤੇ ਨਾਲ ਹੀ ਜਿਹੜੀਆਂ ਹੋਰ ਸੇਵਾਵਾਂ ਨੇ, ਭਾਵੇਂ ਤੁਹਾਡੇ ਘਰ ਦੋਧੀ ਦੁੱਧ ਵੀ ਪਾਉਣ ਆਉਂਦਾ ਤਾਂ ਉਹ ਵੀ ਮੋਟਰਸਾਈਕਲ ਦੇ ਵਿੱਚ ਤੇਲ ਪਵਾ ਕੇ ਆਉਂਦਾ ਤੇ ਉਹਦੀ ਸਰਵਿਸ ਵੀ ਤੁਹਾਡੇ ਤੱਕ ਪਹੁੰਚਦੀ ਬੰਦ ਹੋ ਸਕਦੀ ਹੈ। ਇਸ ਤੋਂ ਇਲਾਵਾ zomato, Swiggy, blinkit ਜਾਂ ਹੋਰ ਜਿਹੜੀਆਂ ਆਨਲਾਈਨ ਡਿਲੀਵਰੀਆਂ ਹੁੰਦੀਆਂ ਨੇ ਉਸ ਤੇ ਵੀ ਖਾਸ ਅਸਰ ਦੇਖਣ ਨੂੰ ਮਿਲ ਰਿਹਾ। ਯਾਨੀ ਕਿ ਆਉਂਦੇ ਸਮੇਂ ਦੇ ਵਿੱਚ ਇਹ ਜੋ ਟਰਾਂਸਪੋਰਟਰਾਂ ਦੀ ਹੜਤਾਲ ਹੈ ਇਹ ਵੱਡੀ ਸਿਰਦਰਦੀ ਬਣਦੀ ਜਾ ਰਹੀ ਹੈ ਸਰਕਾਰਾਂ ਦੇ ਲਈ, ਪ੍ਰਸ਼ਾਸਨ ਦੇ ਲਈ, ਤੇ ਹੱਲ ਇਸ ਦਾ ਕੱਢਿਆ ਜਾਣਾ ਚਾਹੀਦਾ ਜਲਦ ਤੋਂ ਜਲਦ, ਕਿਉਂਕਿ ਆਮ ਲੋਕਾਂ ਦੇ ਵਿੱਚ ਵੱਡੇ ਪੱਧਰ ਤੇ ਖੱਜਲ ਖੁਆਰੀ ਦੇਖਣ ਨੂੰ ਮਿਲ ਰਹੀ ਹੈ ਤੇ ਗੁੱਸਾ ਸਾਫ਼ ਤੌਰ ਤੇ ਦੇਖਣ ਨੂੰ ਮਿਲ ਰਿਹਾ। ਹੁਣ ਅੱਗੇ ਗੱਲ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦੀ ਕਰ ਲੈਂਦੇ ਹਾਂ। ਬੀਤੇ ਦਿਨ ਕੱਲ੍ਹ ਉਹਨਾਂ ਦੇ ਵੱਲੋਂ ਇੱਕ ਬਿਆਨ ਦਿੱਤਾ ਗਿਆ ਸੀ, ਏਕ ਥੀ ਕਾਂਗਰਸ, ਜਿਸ ਤੋਂ ਬਾਅਦ ਕਾਂਗਰਸ ਵਾਲਿਆਂ ਨੂੰ ਮਿਰਚਾਂ ਖੂਬ ਲੜੀਆਂ। ਉਹਨਾਂ ਦੇ ਵੱਲੋਂ ਅੱਜ ਪ੍ਰੈਸ ਕਾਨਫਰੰਸ ਕੀਤੀ ਗਈ ਤੇ ਰੱਜ ਕੇ ਭੜਾਸ ਕੱਢੀ ਗਈ ਆਮ ਆਦਮੀ ਪਾਰਟੀ ਦੇ ਖਿਲਾਫ ਤੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦੇ ਖਿਲਾਫ। ਉਹਨਾਂ ਨੇ ਇਹ ਕਹਿ ਦਿੱਤਾ ਕਿ ਇੱਕ ਭੋਜਪੁਰੀ ਫਿਲਮ ਸੀ ਏਕ ਥਾ ਜੋਕਰ, ਇਸ ਦੇ ਨਾਲ ਇਹਨਾਂ ਨੇ ਤੁਲਨਾ ਕਰ ਦਿੱਤੀ ਹੈ। ਹਾਲਾਂਕਿ ਇਹਨਾਂ ਦੋਵਾਂ ਪਾਰਟੀਆਂ ਦੇ ਜਿਹੜੇ ਹਾਈ ਕਮਾਂਡ ਦੇ ਲੀਡਰ ਨੇ ਉਹ ਆਪਸ ਦੇ ਵਿੱਚ ਬੈਠ ਕੇ ਚਾਹਾਂ ਦੇ ਕੱਪ ਪੀ ਰਹੇ ਨੇ, ਵਿਉਂਤਬੰਦੀਆਂ ਬਣਾ ਰਹੇ ਨੇ, ਰਣਨੀਤੀਆਂ ਘੜ ਰਹੇ ਨੇ ਕਿ ਵੀਹ ਸੌ ਚੌਵੀ ਦੀਆਂ ਲੋਕ ਸਭਾ ਚੋਣਾਂ ਆਪਾਂ ਇਕੱਠਿਆਂ ਰਲ ਕੇ ਲੜਨੀ ਹੈ ਭਾਜਪਾ ਦੇ ਖਿਲਾਫ। ਤੇ ਇਸ ਸਭ ਦੇ ਦਰਮਿਆਨ ਜਿਹੜੀਆਂ ਸੂਬਾ ਇਕਾਈਆਂ ਨੇ ਉਹ ਇੱਕ ਦੂਸਰੇ ਦੇ ਨਾਲ ਟਕਰਾ ਰਹੀਆਂ ਨੇ, ਕਿਉਂਕਿ ਜਿੱਥੇ ਇੱਕ ਦੂਸਰੇ ਨੂੰ ਸਟੇਜਾਂ ਤੋਂ ਮੰਦਾ ਬੋਲ ਕੇ ਇੱਕ ਦੂਸਰੇ ਦੇ ਖਿਲਾਫ ਰੱਜ ਕੇ ਭੜਾਸ ਕੱਢ ਕੇ ਚੋਣਾਂ ਲੜੀਆਂ ਜਾਂਦੀਆਂ ਹੋਣ ਤੇ ਉਸ ਤੋਂ ਬਾਅਦ ਇਹ ਕਹਿ ਦਿੱਤਾ ਜਾਵੇ ਕਿ ਹੁਣ ਆਪਾਂ ਇਕੱਠਿਆਂ ਚੋਣ ਲੜਨੀ ਆ, ਤਾਂ ਉਹ ਗੱਲ ਨਹੀਂ ਹੋਣੀਗੀ। ਇਹ ਤਾਂ ਚਾਹੁੰਦੇ ਨੇ ਕਿ ਜਿਵੇਂ ਪਾਣੀ ਦੇ ਵਿੱਚ ਨਮਕ ਪੈ ਕੇ ਘੁਲ ਜਾਂਦਾ, ਉਸ ਤਰ੍ਹਾਂ ਇਹ ਘੁਲ ਮਿਲ ਜਾਣ, ਪਰ ਆਮ ਲੋਕ ਸਭ ਜਾਣਦੇ ਨੇ, ਸਭ ਪਹਿਚਾਣਦੇ ਨੇ। ਤੇ ਇਸ ਸਭ ਤੋਂ ਬਾਅਦ ਹੁਣ ਸਿਆਸਤ ਗਰਮ ਹੈ ਤੇ ਜ਼ਰੂਰ ਆਉਂਦੇ ਦਿਨਾਂ ਦੇ ਵਿੱਚ ਹਾਈ ਕਮਾਂਡ ਦੇ ਵਿੱਚ ਵੀ ਇਹ ਗੱਲ ਜ਼ਰੂਰ ਰੜਕੇਗੀ, ਜਿੱਥੇ ਆਮ ਆਦਮੀ ਪਾਰਟੀ ਨੇ ਕਿਹਾ ਕਿ ਮਾਂ ਆਪਣੇ ਪੁੱਤ ਨੂੰ ਸਭ ਤੋਂ ਛੋਟੀ ਕਹਾਣੀ ਦਿੱਲੀ ਦੀ ਇਹੀ ਸੁਣਾ ਸਕਦੀ ਹੈ ਕਿ ਏਕ ਥੀ ਕਾਂਗਰਸ, ਤੇ ਅੱਜ ਕਾਂਗਰਸ ਦੇ ਵੱਲੋਂ ਕਹਿ ਦਿੱਤਾ ਗਿਆ ਹੈ ਕਿ ਏਕ ਥਾ ਜੋਕਰ। ਹੁਣ ਅੱਗੇ ਗੱਲ goldybrar ਦੀ ਕਰ ਲੈਂਦੇ ਹਾਂ। goldybrar ਨੂੰ ਕੇਂਦਰ ਸਰਕਾਰ ਹੋਮ ਮਿਨਿਸਟਰੀ ਦੇ ਵੱਲੋਂ ਅੱਤਵਾਦੀ ਐਲਾਨ ਦਿੱਤਾ ਗਿਆ। ਯੂਏਪੀਏ ਐਕਟ ਦੇ ਤਹਿਤ goldybrar ਨੂੰ ਅੱਤਵਾਦੀ ਐਲਾਨਿਆ ਗਿਆ। ਕਿਹਾ ਗਿਆ ਕਿ ਫਿਰੌਤੀਆਂ, ਕਤਲ, ਇਸ ਦੇ ਨਾਲ ਗੈਂਗ ਦੇ ਵਿੱਚ ਰਹਿ ਕੇ ਉਹ ਪੰਜਾਬ, ਐਨਸੀਆਰ, ਰਾਜਸਥਾਨ, ਹਰਿਆਣਾ ਦੇ ਵਿੱਚ ਗੁਰਗਿਆਂ ਨੂੰ ਪਨਾਹ ਦਿੰਦਾ, ਉਹਨਾਂ ਨੂੰ ਹਥਿਆਰ ਮੁਹੱਈਆ ਕਰਵਾਉਂਦਾ ਤੇ ਗੈਂਗਵਾਰ ਚਲਵਾਉਂਦਾ, ਜਿਸ ਤੋਂ ਬਾਅਦ ਉਸ ਨੂੰ ਅੱਤਵਾਦੀ ਐਲਾਨ ਦਿੱਤਾ ਗਿਆ। goldybrar Muktsar ਸਾਹਿਬ ਜ਼ਿਲ੍ਹੇ ਦਾ ਰਹਿਣ ਵਾਲਾ ਹੈ ਤੇ ਸਾਲ ਦੋ ਹਜ਼ਾਰ ਸਤਾਰਾਂ ਦੇ ਵਿੱਚ ਉਹ ਕੈਨੇਡਾ ਚਲਾ ਗਿਆ ਸੀ ਤੇ ਉਸ ਤੋਂ ਬਾਅਦ sidhumoosewala ਦਾ ਜਦੋਂ ਕਤਲ ਹੁੰਦਾ ਹੈ ਤਾਂ ਉਸ ਦੇ ਵਿੱਚ ਉਹ ਜ਼ਿੰਮੇਵਾਰੀ ਲੈਂਦਾ ਹੈ ਤੇ ਉਸ ਤੋਂ ਬਾਅਦ ਸੁਰਖੀਆਂ ਦੇ ਵਿੱਚ ਵੀ ਆ ਜਾਂਦਾ ਹੈ। ਹੁਣ ਇਸ ਨੂੰ ਅੱਤਵਾਦੀ ਐਲਾਨਿਆ ਗਿਆ ਤੇ ਇਸ ਸਭ ਤੇ ਬਲਕੌਰ ਸਿੰਘ ਸਿੱਧੂ ਹੋਰਾਂ ਦਾ ਰਿਐਕਸ਼ਨ ਆਇਆ। ਉਹਨਾਂ ਨੇ ਕਿਹਾ ਕਿ ਪਹਿਲਾਂ ਰੈੱਡ ਕਾਰਨਰ ਨੋਟਿਸ ਜਾਰੀ ਕਰ ਦਿੱਤਾ ਜਾਂਦਾ ਇੰਟਰਪੋਲ ਦੇ ਵੱਲੋਂ ਕਿ goldybrar ਨੂੰ ਫੜਿਆ ਜਾਵੇ, ਇਸ ਤੋਂ ਬਾਅਦ ਹੁਣ ਅੱਤਵਾਦੀ ਐਲਾਨ ਦਿੱਤਾ ਗਿਆ। ਉਹਨਾਂ ਨੇ ਕਿਹਾ ਕਿ ਐਸੇ ਸਰਟੀਫਿਕੇਟ ਦੇਣ ਦੀ ਕੋਈ ਲੋੜ ਨਹੀਂ ਹੈ, ਗੱਲ ਤਾਂ ਬਣੇ ਜੇਕਰ ਉਸ ਨੂੰ ਗ੍ਰਿਫਤਾਰ ਕਰ ਲਿਆ ਜਾਵੇ ਤੇ ਫੜ ਕੇ ਇੱਥੇ ਲਿਆਂਦਾ ਜਾਵੇ। ਅੱਗੇ ਗੱਲ dspdalbirsingh Deol ਹੋਰਾਂ ਦੀ ਕਰ ਲੈਂਦੇ ਹਾਂ। jalandhar ਦੀ ਬਾਵਾ ਖੇਲ ਬਸਤੀ ਨਹਿਰ ਦੇ ਕੋਲ ਉਹਨਾਂ ਦੀ ਲਾਸ਼ ਮਿਲੀ ਸੀ, ਸ਼ੱਕੀ ਹਾਲਾਤਾਂ ਦੇ ਵਿੱਚ ਮੌਤ ਸੀ ਤੇ ਨਵੇਂ ਸਾਲ ਦਾ ਜਸ਼ਨ ਮਨਾ ਕੇ ਉਹ ਆ ਰਹੇ ਸੀ। ਸ਼ੁਰੂਆਤੀ ਜਾਣਕਾਰੀ ਇਹ ਮਿਲੀ ਸੀ ਕਿ ਆਪਣੇ ਦੋਸਤਾਂ ਦੇ ਨਾਲ ਗਏ ਹੋਏ ਸੀ ਤੇ ਲਾਸ਼ ਉਹਨਾਂ ਦੀ ਮਿਲੀ ਹੈ। ਹੁਣ ਪੰਜਾਬ ਪੁਲਿਸ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਵੱਡਾ ਖੁਲਾਸਾ ਕੀਤਾ ਗਿਆ ਹੈ। ਇਹ ਗੱਲ ਨਿਕਲ ਕੇ ਸਾਹਮਣੇ ਆ ਰਹੀ ਹੈ ਪੁਲਿਸ ਸੂਤਰਾਂ ਦੇ ਮੁਤਾਬਿਕ ਕਿ ਗੋਲੀ ਮਾਰ ਕੇ ਉਹਨਾਂ ਦਾ ਕਤਲ ਕੀਤਾ ਗਿਆ। ਸਿਰ ਦੇ ਵਿੱਚ ਤੇ ਗਲੇ ਤੇ ਜ਼ਖਮਾਂ ਦੇ ਨਿਸ਼ਾਨ ਨੇ। ਇਹ ਵੀ ਗੱਲ ਕਹੀ ਜਾ ਰਹੀ ਹੈ ਕਿ ਵਾਰਦਾਤ ਵਾਲੀ ਥਾਂ ਤੋਂ ਜਿੱਥੇ ਮ੍ਰਿਤਕ ਦੇਹ ਮਿਲੀ ਹੈ ਉੱਥੋਂ ਗੋਲੀਆਂ ਦੇ ਚੱਲੇ ਹੋਏ ਖੋਲ ਵੀ ਬਰਾਮਦ ਹੋਏ ਨੇ। ਇਸ ਸਭ ਨੂੰ ਲੈ ਕੇ ਜਾਂਚ ਤੇਜ਼ ਕਰ ਦਿੱਤੀ ਗਈ ਹੈ। ਇਲਾਕੇ ਦੇ ਸੀਸੀਟੀਵੀ ਚੈੱਕ ਕੀਤੇ ਜਾ ਰਹੇ ਨੇ, ਲੀਡਸ ਦੇਖ ਰਹੀ ਹੈ ਪੰਜਾਬ ਪੁਲਿਸ, ਉਸ ਦੀ ਭਾਲ ਦੇ ਵਿੱਚ ਹੈ। jalandhar ਦੇ ਜਿਹੜੇ ਐਸਐਸਪੀ ਨੇ ਉਹਨਾਂ ਦੇ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਬੀਤੇ ਦਿਨਾਂ ਦੇ ਵਿੱਚ ਜਿਹੜੀ ਇੱਕ ਵਾਰਦਾਤ ਹੋਈ ਸੀ ਜਿਸ ਦੇ ਵਿੱਚ dspdalbirsingh ਸੁਰਖੀਆਂ ਦੇ ਵਿੱਚ ਆਏ ਸੀ, ਉਸ ਨੂੰ ਲੈ ਕੇ ਚਰਚਾ ਲਗਾਤਾਰ ਪੁਲਿਸ ਆਫੀਸ਼ੀਅਲਸ ਦੇ ਵਿੱਚ ਵੀ ਹੈ, ਕਿਉਂਕਿ ਪਿੰਡ ਦੇ ਵਿੱਚ ਉਹਨਾਂ ਨੇ ਗੋਲੀ ਚਲਾ ਦਿੱਤੀ ਸੀ ਕਿ ਉਧਰੋਂ ਤਾਂ ਨਹੀਂ ਕੋਈ ਦੁਸ਼ਮਣੀ ਪੈ ਗਈ। ਹਾਲਾਂਕਿ ਉਸ ਗੋਲੀਬਾਰੀ ਦੇ ਵਿੱਚ ਕੋਈ ਜ਼ਖਮੀ ਤਾਂ ਨਹੀਂ ਸੀ ਹੋਇਆ, ਪਰ ਪੁਲਿਸ ਦੇ ਵੱਲੋਂ ਦਲਵੀਰ ਸਿੰਘ ਹੋਰਾਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਸੀ ਤੇ ਉਸ ਤੋਂ ਬਾਅਦ ਰਾਜੀਨਾਮੇ ਕਰਕੇ ਉਹਨਾਂ ਨੂੰ ਰਿਹਾ ਵੀ ਕਰ ਦਿੱਤਾ ਗਿਆ ਸੀ। ਅਰਜੁਨ ਅਵਾਰਡ ਮਿਲਿਆ ਹੋਇਆ ਸੀ ਦਲਵੀਰ ਸਿੰਘ ਹੋਰਾਂ ਨੂੰ ਤੇ ਇਸ ਤਰ੍ਹਾਂ ਮੌਤ ਉਹਨਾਂ ਦੀ ਹੋ ਜਾਣੀ, ਪਰਿਵਾਰ ਦੇ ਵਿੱਚ ਸੋਗ ਦੀ ਲਹਿਰ ਹੈ ਤੇ ਨਾਲ ਪੁਲਿਸ ਦੇ ਵੱਲੋਂ ਇਨਵੈਸਟੀਗੇਸ਼ਨ ਤੇ ਹੋਰ ਜ਼ੋਰ ਲਗਾਇਆ ਜਾ ਰਿਹਾ। ਅੱਗੇ ਗੱਲ ਨਵਜੋਤ ਸਿੰਘ ਸਿੱਧੂ ਹੋਰਾਂ ਦੀ ਕਰ ਲੈਂਦੇ ਹਾਂ। ਹਮਲਾ ਸਾਧਿਆ ਭਗਵੰਤ ਮਾਨ ਹੋਰਾਂ ਤੇ, ਜੋ ਕੱਲ ਆਪਣੀ ਪਿੱਠ ਥਪਥਪਾ ਰਹੇ ਸੀ ਕਿ ਸਰਕਾਰਾਂ ਤਾਂ ਸਰਕਾਰੀ ਅਦਾਰੇ ਪ੍ਰਾਈਵੇਟ ਕਰਦੀਆਂ, ਪਰ ਅਸੀਂ ਪ੍ਰਾਈਵੇਟ ਅਦਾਰੇ ਨੂੰ ਸਰਕਾਰੀ ਕਰ ਲਿਆ। ਨਵਜੋਤ ਸਿੰਘ ਸਿੱਧੂ ਹੋਰਾਂ ਨੇ ਕਿਹਾ ਹੈ ਕਿ ਤੁਸੀਂ ਸਿਰਫ ਪੰਜਾਬ ਦੇ ਸਿਰ ਤੇ ਬੋਝ ਬੰਨਿਆ ਛਿਆਹਠ ਸੌ ਕਰੋੜ ਦਾ, ਜੋ ਸਿੱਧਾ ਪੰਜਾਬ ਦੇ ਲੋਕ ਟੈਕਸ ਦੇ ਰੂਪ ਦੇ ਵਿੱਚ ਭਰਨਗੇ। ਇਹ ਤੁਸੀਂ ਉਹ ਥਰਮਲ ਪਲਾਂਟ ਖਰੀਦ ਲਿਆ ਜੋ ਪਹਿਲਾਂ ਹੀ ਦਿਵਾਲੀਆ ਸੀ, ਜਿਸ ਤੇ ਬੈਂਕ ਦਾ ਲੱਖਾਂ ਕਰੋੜਾਂ ਦੇ ਵਿੱਚ ਕਰਜ਼ਾ ਹੈ ਤੇ ਇਹ ਇੱਕ ਤਰ੍ਹਾਂ ਦਾ ਚਿੱਟਾ ਹਾਥੀ ਹੈ। ਹਾਲਾਂਕਿ ਮਾਨ ਸਰਕਾਰ ਦੂਜੇ ਪਾਸੇ ਇਸ ਨੂੰ ਠੋਕ ਵਜਾ ਕੇ ਦਾਅਵਾ ਕਰ ਰਹੀ ਸੀ, ਮਸ਼ਹੂਰੀਆਂ ਕਰ ਰਹੀ ਸੀ ਕਿ ਇਹਦੇ ਨਾਲ ਬਿਜਲੀ ਸੰਕਟ ਦੂਰ ਹੋ ਜਾਏਗਾ, ਇਹਦੇ ਨਾਲ ਇੰਡਸਟਰੀ ਨੂੰ ਬਿਜਲੀ ਸਸਤੀ ਦਿੱਤੀ ਜਾਊਗੀ, ਇਹਦੇ ਨਾਲ ਜਿਹੜੀ ਕੋਲਾ ਸਾਡੇ ਕੋਲ ਵੱਧ ਰਹਿ ਜਾਂਦਾ ਸੀ, ਕੇਂਦਰ ਕੋਲੋਂ ਅਸੀਂ ਨਹੀਂ ਸੀ ਲੈਂਦੇ, ਉਹ ਇਸ ਪਾਸੇ ਲੱਗ ਜਾਇਆ ਕਰੇਗਾ। ਹਾਲਾਂਕਿ ਦੋਵੇਂ ਆਪਣੇ ਵੱਖਰੇ ਵੱਖਰੇ ਪੱਖ ਦੱਸ ਰਹੇ ਨੇ। ਨਵਜੋਤ ਸਿੰਘ ਸਿੱਧੂ ਕਟਾਸ ਕਰ ਰਹੇ ਨੇ ਤੇ ਭਗਵੰਤ ਮਾਨ ਆਪਣੀ ਪਿੱਠ ਥਪਥਪਾ ਰਹੇ ਨੇ। ਚਿੱਟੇ ਹਾਥੀ ਦੇ ਤੌਰ ਤੇ ਇਹਨਾਂ ਨੇ ਇਸ ਪਲਾਂਟ ਨੂੰ ਦੱਸਿਆ। ਇਸ ਗੋਇੰਦਵਾਲ ਸਾਹਿਬ ਥਰਮਲ ਪਲਾਂਟ ਦਾ ਨਾਮ ਵੀ ਹੁਣ ਗੁਰੂ ਅਮਰਦਾਸ ਜੀ ਦੇ ਨਾਂ ਤੋਂ ਰੱਖ ਦਿੱਤਾ ਗਿਆ ਤੇ ਆਉਂਦੇ ਦਿਨਾਂ ਦੇ ਵਿੱਚ ਦੇਖਣਾ ਹੋਏਗਾ ਕਿ ਇਹ ਸਿਆਸਤ ਕਿੱਧਰ ਨੂੰ ਜਾਂਦੀ ਹੈ। ਪੰਜ ਸੌ ਚਾਲੀ ਮੈਗਾਵਾਟ ਇਹ ਬਿਜਲੀ ਪੈਦਾ ਕਰਦਾ ਹੈ। ਹਾਲਾਂਕਿ ਇਹ ਥਰਮਲ ਪਲਾਂਟ ਕਿੰਨੀ ਕੁ ਪਰਫਾਰਮੈਂਸ ਦਿੰਦਾ ਹੈ, ਇਹ ਗਰਮੀ ਦੇ ਦਿਨਾਂ 'ਚ ਪਤਾ ਲੱਗੇਗਾ। ਤੇ ਨਾਲ ਹੀ ਨਵਜੋਤ ਸਿੰਘ ਸਿੱਧੂ ਹੋਰਾਂ ਦੇ ਵੱਲੋਂ ਸੱਤ ਜਨਵਰੀ ਨੂੰ ਬਠਿੰਡੇ ਦੇ ਵਿੱਚ ਰੈਲੀ ਦਾ ਐਲਾਨ ਕੀਤਾ ਗਿਆ। ਇੱਕ ਵਾਰ ਫਿਰ ਤੋਂ ਉਹ ਆਪਣਾ ਵੱਖਰਾ ਮੰਚ ਸਜਾ ਰਹੇ ਨੇ, ਪਰ ਇਸ ਵਾਰ ਪ੍ਰਧਾਨ ਰਾਜਾ ਵੜਿੰਗ ਦੀ ਫੋਟੋ ਉਹਨਾਂ ਨੇ ਜ਼ਰੂਰ ਲਵਾਈ ਹੈ। ਪ੍ਰਤਾਪ ਸਿੰਘ ਬਾਜਵਾ ਹੋਰਾਂ ਦੇ ਨਾਲ ਉਹਨਾਂ ਦੀ ਨੁਕਤਾਚੀਨੀ ਚੱਲਦੀ ਰਹਿੰਦੀ ਹੈ। ਇਹ ਗੱਲ ਰਾਜਾ ਵੜਿੰਗ ਹੋਰਾਂ ਦੇ ਵੱਲੋਂ ਵੀ ਕਹੀ ਗਈ ਸੀ ਕਿ ਵੱਖਰੀ ਸਟੇਜ ਲਾ ਕੇ ਪਾਰਟੀ ਨੂੰ ਨਾ ਭੰਡਿਆ ਜਾਵੇ, ਇਸ 'ਚ ਨਾ ਤੁਹਾਡਾ ਫਾਇਦਾ ਹੈ ਤੇ ਨਾ ਹੀ ਸਾਡਾ ਫਾਇਦਾ ਹੈ। ਪਰ ਨਵਜੋਤ ਸਿੰਘ ਸਿੱਧੂ ਹੋਰਾਂ ਨੇ ਇੱਕ ਹੋਰ ਨਵੀਂ ਰੈਲੀ ਆਯੋਜਿਤ ਕਰ ਲਈ ਹੈ ਤੇ ਸੱਤ ਜਨਵਰੀ ਨੂੰ ਪਟਾਕੇ ਪੈਣ ਦੀ ਸਿਆਸਤ ਦੇ ਵਿੱਚ ਉਮੀਦ ਹੈ। ਫਿਲਹਾਲ ਅੱਜ ਦੇ ਇਸ ਬੁਲੇਟਿਨ Ajj Ki Hoea ਦੇ ਵਿੱਚ ਇੰਨਾ ਹੀ। ਬਾਕੀ ਹੋਰ ਤਾਜ਼ੀਆਂ ਖਬਰਾਂ ਲਈ ਤੁਸੀਂ ਜੁੜੇ ਰਹੋ ਸਾਡੇ ਨਾਲ। ਇਹ ਬੁਲੇਟਿਨ ਕਿਵੇਂ ਦਾ ਲੱਗਿਆ ਕਮੈਂਟ 'ਚ ਸਾਨੂੰ ਜ਼ਰੂਰ ਦੱਸਿਓ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ, ਸਾਨੂੰ ਤੁਹਾਡੀ ਲੋੜ ਹੈ।